ਕਾਤਰੋ ਸਾਹਿਬ, ਆਪਾਂ ਗੱਲਾਂ ਦਾ ਸਿਲਸਿਲਾ ਜਾਰੀ ਕਰੀਏ। ਆਪਾਂ ਆਪਣੀ ਗੱਲਬਾਤ ਜਾਰੀ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਅੱਜ ਦੀ ਜਿਹੜੀਆਂ ਇਲੈਕਸ਼ਨਾਂ ਦੇ ਮੁਤਾਬਕ, ਅੱਜ ਦੀ ਜਿਹੜੀ ਇਲੈਕਸ਼ਨਾਂ ਦਾ ਰੁਝਾਨ ਆਇਆਗਾ, ਉਸ ਮੁਤਾਬਕ ਮੈਂ ਤੁਹਾਨੂੰ ਵਧਾਈਆਂ ਦੇਵਾਂ ਜਾਂ ਤੁਹਾਡੇ ਨਾਲ ਅਫਸੋਸ ਪ੍ਰਗਟ ਕਰਾਂ?
ਇਹ ਤਾਂ ਬਲਵਿੰਦਰ ਜੀ ਜਿਵੇਂ ਤੁਸੀਂ ਮਰਜ਼ੀ ਲਾ ਲਓ ਨਾ, ਤੇ ਮੈਂ ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ ਤੁਸੀਂ, ਪਹਿਲਾਂ ਤਾਂ ਮੈਨੂੰ ਖੁੱਲ੍ਹ ਕੇ ਇਸ ਗੱਲ ਦਾ ਜਵਾਬ ਦਿਓ।
ਹੂੰ ਅੱਛਾ, ਨਹੀਂ, ਮੈਂ ਤੁਹਾਨੂੰ ਇਸ ਗੱਲ ਤੇ ਖੁਦ ਕਹਿ ਰਿਹਾ ਵੀ ਅਫਸੋਸ ਪ੍ਰਗਟ ਕਰਨ ਦਾ ਤਾਂ ਵਧਾਈਆਂ ਦੇਣ ਦਾ ਵੀ ਵਧਾਈ ਤਾਂ ਮੈਂ ਇਸ ਪੱਖ ਤੋਂ ਦੇਣੀ ਚਾਹੁੰਦਾ ਸੀਗਾ ਵੀ ਜਿਹੜੀ ਜਿਸ ਹਲਕੇ 'ਚੋਂ ਤੁਸੀਂ ਬਾਗਡੋਰ ਸੰਭਾਲੀ ਸੀ, ਜਿਸ ਹਲਕੇ 'ਚੋਂ ਤੁਸੀਂ ਕੰਪੇਨ ਚਲਾ ਰਹੇ ਸੀਗੇ ਸੰਗਰੂਰ ਹਲਕੇ ਤੋਂ, ਉਸ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਮੀਤ ਸਿੰਘ ਜਿਹੜੇ ਮੀਤ ਹੇਅਰ ਨੇਗੇ, ਉਹ ਬਹੁਤ ਬਹੁਤ ਵਧੀਆ ਵੱਡੀ ਲੀਡ ਦੇ ਉੱਤੇ ਜਿੱਤ ਚੁੱਕੇ ਨੇਗੇ, ਉਹਨਾਂ ਦੀ ਮੈਂ ਵਧਾਈ ਦੇਣੀ ਚਾਹੁੰਦਾ।
ਹੂੰ ਬਿਲਕੁਲ,
ਦੂਸਰਾ ਮੈਂ ਅਫਸੋਸ ਪ੍ਰਗਟ ਇਸ ਗੱਲ ਤੇ ਕਰਦਾ ਵੀ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਾਅਵਾ ਕੀਤਾ ਸੀ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀ ਝੋਲੀ ਪੈਣਗੀਆਂ, ਮੌਜੂਦਾ ਸਰਕਾਰ ਹੋਣ ਦੇ ਬਾਵਜੂਦ ਤੇਰਾਂ ਤੋਂ ਤਿੰਨ ਤੇ ਆਉਣ ਦਾ ਕਾਰਨ ਕੀ ਰਿਹਾ ਹੈਗਾ?
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਮੀਤ ਹੇਅਰ ਜੀ ਨੂੰ ਸੰਗਰੂਰ ਦੇ ਲੋਕਾਂ ਨੇ ਬਹੁਤ ਵੱਡੀ ਲੀਡ ਦੇ ਉੱਪਰ ਜਿਤਾਇਆ ਤੇ ਮੈਂ ਸਾਰੇ ਹੀ ਲੋਕਾਂ ਦਾ ਧੰਨਵਾਦ ਕਰਦਾ। ਤੇ ਸਾਨੂੰ ਪਹਿਲਾਂ ਹੀ ਬਹੁਤ ਉਮੀਦ ਸੀ ਇਸ ਗੱਲ ਦੀ ਵੀ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਜਿਹੜੇ ਵੀ ਉਹ ਬਹੁਤ ਵੱਡੀ ਲੀਡ ਦੇ ਨਾਲ ਜਿੱਤਣਗੇ ਉਹ।
ਹੂੰ
ਤੇ ਗੱਲ ਕਰਾਂ ਜੇ ਮੈਂ ਵੀ ਬਾਕੀ ਜਿਹੜੇ ਤੇਰਾਂ ਦੇ ਵਿੱਚੋਂ ਤਿੰਨ ਸੀਟਾਂ ਆਉਣ ਦੀ ਤੇ ਬਾਕੀ ਸੀਟਾਂ ਜਿਹੜੀਆਂ ਹਾਰੀਆਂ ਨੇ, ਤੇ ਇਹਦੇ ਲਈ ਦੇਖੋ ਲੋਕਤੰਤਰ ਵੱਡਾ ਹੁੰਦਾ, ਹਮੇਸ਼ਾ ਹੀ ਮਾਨ ਸਾਹਿਬ ਕਹਿੰਦੇ ਹੁੰਦੇ ਨੇ ਵੀ ਲੋਕ ਵੱਡੇ ਹੁੰਦੇ ਨੇ, ਹਨਾ, ਕਿਉਂਕਿ ਲੋਕਾਂ ਦਾ ਪਤਾ ਨਹੀਂ ਵਿਸ਼ਵਾਸ ਕਿੱਧਰ ਬਣ ਜਾਵੇ।
ਬਿਲਕੁਲ, ਹੂੰ
ਸਾਨੂੰ ਇਹ ਸੀਗਾ ਵੀ ਅਸੀਂ ਹੁਣ ਤੱਕ ਇਮਾਨਦਾਰੀ ਦੇ ਨਾਲ ਭਗਵੰਤ ਮਾਨ ਜੀ ਨੇ ਕੰਮ ਕਾਰ ਕੀਤੇ ਸੀਗੇ, ਕਿਉਂਕਿ ਜਿੰਨੀਆਂ ਵੀ ਉਹਨਾਂ ਨੇ ਗਰੰਟੀਆਂ ਦਿੱਤੀਆਂ ਸੀ ਲੋਕਾਂ ਨੂੰ, ਉਸ ਗਰੰਟੀਆਂ ਦੇ ਵਿੱਚੋਂ ਅੱਸੀ ਪਰਸੈਂਟ ਦੇ ਕਰੀਬ ਅਸੀਂ ਗਰੰਟੀਆਂ ਪੂਰੀਆਂ ਕਰ ਚੁੱਕੇ ਹਾਂ। ਬਲਕਿ ਉਹਨਾਂ ਗਰੰਟੀਆਂ ਤੋਂ ਬਿਨਾਂ ਵੀ ਜਿੱਦਾਂ ਟੋਲ ਪਲਾਜ਼ੇ ਬੰਦ ਕਰਨੇ, ਹੈ ਨਾ, ਤੇ ਕਿਸਾਨਾਂ ਨੂੰ ਨਹਿਰੀ ਪਾਣੀ ਦੇਣਾ ਤੇ ਹੋਰ ਇੱਦਾਂ ਦੇ ਬਹੁਤ ਕੰਮ ਨੇ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੈਗੀ, ਹੈ ਨਾ।
ਹੂੰ
ਤੇ ਅਸੀਂ ਉਹ ਅਸੀਂ ਉਹਨਾਂ ਕੰਮਾਂ ਕਾਰਾਂ ਕਰਕੇ ਕਹਿੰਦੇ ਸੀਗੇ ਵੀ ਲੋਕ ਸਾਡੇ ਉਹਨਾਂ ਕੰਮਾਂ ਕਾਰਾਂ ਨੂੰ ਦੇਖਦੇ ਹੋਏ ਤਾਂ ਪੰਜਾਬ ਦੇ ਵਿੱਚ ਜ਼ਰੂਰ, ਹੈ ਨਾ, ਤੇਰਾਂ ਦੀਆਂ ਤੇਰਾਂ ਸੀਟਾਂ ਸਾਨੂੰ ਜਿੱਤਿਆ ਕੇ ਆਉਣ ਦੇ ਅਸਾਰ।
ਆਉਣ ਦੇ ਅਸਾਰ ਹੈਗੇ ਸੀਗੇ। ਅੱਛਾ, ਕਿਸ ਤਰ੍ਹਾਂ ਕੋਈ ਪਾਰਟੀ ਇਸ ਚੀਜ਼ ਦਾ ਮੰਥਨ ਕਰੇਗੀ ਵੀ ਹਾਰ ਦਾ ਕਿ ਜਿਹੜੀਆਂ ਸੀਟਾਂ ਤੋਂ ਹਾਰੇ ਨੇ ਕੈਂਡੀਡੇਟ ਹਾਰੇ ਨੇ, ਵੀ ਉਹਦਾ ਕਾਰਨ ਕੀ ਰਿਹਾ, ਉਹ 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 ਪਾਰਟੀ ਉਸ ਦੇ ਕੋਈ ਐਕਸ਼ਨ ਕਰੂਗੀ ਕਿ ਨਹੀਂ?
ਨਹੀਂ, ਅਸੀਂ ਉਹ ਸਾਰੀ ਦੀ ਸਾਰੀ ਸਾਡੀ ਲੀਡਰਸ਼ਿਪ ਬੈਠੇਗੀ, ਹੈ ਨਾ, ਵੀ ਉਹ ਸਾਰੇ ਦਾ ਸਾਰਾ ਦੇਖਾਂਗੇ ਵੀ ਇਕੱਲੇ ਇਕੱਲੇ ਹਲਕੇ ਦੇ ਵਿੱਚ ਵੀ ਹਾਰ ਦਾ ਕਾਰਨ ਕੀ ਰਿਹਾ, ਕਿਉਂਕਿ ਜੇ ਸਰਕਾਰ ਦੇ ਤਿੰਨ ਸਾਲ ਪਏ ਨੇ, ਵੀ ਜੋ ਵੀ ਕਾਰਨ ਰਹੇ ਨੇ ਅਸੀਂ ਉਹਨਾਂ ਕਮੀਆਂ ਨੂੰ ਪਾਰਟੀ ਅੰਦਰ ਅਸੀਂ ਬਹਿ ਕੇ ਦੂਰ ਕਰਾਂਗੇ ਉਹਨਾਂ ਕਮੀਆਂ ਨੂੰ, ਕਿਉਂਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਉਹ ਕਮੀਆਂ ਨੇ ਜਿਹੜੀਆਂ ਵੀ ਉਹ ਦੁਬਾਰਾ ਨਾ ਰਹਿ ਸਕਣ ਤੇ ਉਹ ਕਮੀਆਂ ਨੂੰ ਦੂਰ ਕਰਕੇ ਅਸੀਂ ਲੋਕਾਂ ਦੇ ਵਿੱਚ ਲੋਕਾਂ ਦੀਆਂ ਉਮੀਦਾਂ ਦੇ ਉੱਪਰ ਖਰੇ ਉਤਰ ਸਕੀਏ।
ਹੂੰ ਹੂੰ ਜੀ ਅੱਛਾ, ਦੂਸਰੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਕਾਂਗਰਸ ਪਾਰਟੀ ਆ ਗਈ ਤੇ ਆਮ ਆਦਮੀ ਪਾਰਟੀ ਆ ਗਈ, ਇਹਨਾਂ ਨੇ ਇੰਡੀਆ ਗੱਠਜੋੜ ਹੋਣ ਦੇ ਬਾਵਜੂਦ ਇਲੈਕਸ਼ਨਾਂ ਅਲੱਗ-ਅਲੱਗ ਲੜੀਆਂ, ਪਰ ਜਿਹੜੀ ਉੱਪਰ ਕੇਂਦਰ ਦੇ ਵਿੱਚ ਸਰਕਾਰ ਹੈ ਜਿਹੜੀ, ਉਹ ਹਾਲੇ ਫਿਲਹਾਲ ਡਾਵਾਂਡੋਲ ਚੱਲ ਰਿਹਾ ਹੈਗਾ ਵਾ, ਕਿਉਂਕਿ ਹਜੇ ਪੂਰੇ ਜਿੰਨੇ ਵੀ ਆਪਣੇ ਪ੍ਰਦੇਸ਼ ਨੇਗੇ, ਪੂਰੇ ਰਾਜਾਂ ਦਾ ਹਜੇ ਰਿਜ਼ਲਟ ਆਉਣਾ ਬਾਕੀ ਹੈਗਾ।
ਹੂੰ ਹੂੰ ਬਾਕੀ
ਤੇ ਉਹਨਾਂ ਮੁਤਾਬਕ ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ ਵੀ ਕੀ ਇੰਡੀਆ ਗੱਠਜੋੜ ਆ ਉਹ ਜਿਹੜੀ ਉੱਪਰ ਕੇਂਦਰ 'ਚ ਸਰਕਾਰ ਬਣਾ ਪਾਏਗਾ ਕਿ ਨਹੀਂ?
ਸਾਨੂੰ ਤਾਂ ਲੱਗ ਰਿਹਾ ਵੀ ਲੋਕ ਮੋਦੀ ਸਰਕਾਰ ਤੋਂ ਬਹੁਤ ਜ਼ਿਆਦਾ ਦੁਖੀ ਨੇ, ਕਿਉਂਕਿ ਤੁਹਾਨੂੰ ਵੀ ਪਤਾ ਵੀ ਪਹਿਲੇ ਦੌਰ ਦੇ ਵਿੱਚ ਜਦੋਂ ਵੋਟਾਂ ਪਈਆਂ ਸੀਗੀਆਂ, ਮੋਦੀ ਜੀ ਦੀਆਂ ਜਿਹੜੀਆਂ ਰੈਲੀਆਂ ਦੇ ਵਿੱਚ ਭਾਸ਼ਣ ਹੋਰ ਸੀ, ਦੂਜੇ ਦੌਰ ਦੇ ਵਿੱਚ ਭਾਸ਼ਣ ਹੋਰ ਹੋ ਗਿਆ, ਤੀਜੇ ਦੌਰ ਦੇ ਵਿੱਚ ਭਾਸ਼ਣ ਉਹਨਾਂ ਦਾ ਹੋਰ ਹੋ ਗਿਆ।
ਹੂੰ ਹੂੰ
ਕਿਉਂਕਿ ਉਹਨਾਂ ਦੇ ਭਾਸ਼ਣਾਂ ਤੋਂ ਆਪਾਂ ਇੱਕ ਜੱਜਮੈਂਟ ਲਾ ਸਕਦੇ ਹਾਂ ਵੀ ਉਹ ਬਹੁਤ ਜ਼ਿਆਦਾ ਘਬਰਾਏ ਹੋਏ ਸੀਗੇ, ਕਿਉਂਕਿ ਉਹਨਾਂ ਦੇ ਉਹਨਾਂ ਦੇ ਇਹਨਾਂ ਗੱਲਾਂ ਤੋਂ ਹੀ ਪਤਾ ਚੱਲ ਰਿਹਾ ਸੀਗਾ ਵੀ ਉਹ ਜਿਹੜੀ ਹਾਰ ਆ ਹੈ ਨਾ, ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਹਾਰ ਆ ਉਹ ਕਬੂਲੀ ਬੈਠੇ ਨੇ।
ਹੂੰ
ਅਤੇ ਉਸ ਗੱਲ ਨੂੰ ਲੈ ਕੇ ਅਤੇ ਹੁਣ ਅਲੱਗ-ਅਲੱਗ ਰਾਜਾਂ ਦੇ ਵਿੱਚ ਲੋਕਾਂ ਨੇ ਅਤੇ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਨੂੰ ਬਹੁਤ ਵੱਡੀ ਪੱਧਰ ਦੇ ਉੱਤੇ ਲੋਕਾਂ ਨੇ ਬਹੁਮਤ ਦਿੱਤੀਆਂ ਨੇ ਹੈ ਨਾ, ਅਤੇ ਕਾਂਗਰਸ ਪਾਰਟੀ ਨੂੰ ਵੀ ਚਲੋ ਬਹੁਤ ਸੀਟਾਂ ਮਿਲੀਆਂ ਨੇ।
ਹੂੰ
ਅਤੇ ਸਾਨੂੰ ਉਮੀਦ ਆ ਵੀ ਜਿਹੜੀਆਂ ਆਲ ਪਾਰਟੀ ਦਾ ਗੱਠਜੋੜ ਹੋਇਆ, ਵੀ ਆਲ ਪਾਰਟੀ ਦਾ ਗੱਠਜੋੜ ਹੋਇਆ ਜਿਹੜਾ, ਵੀ ਉਹ ਪੂਰੇ ਇੰਡੀਆ ਦੇ ਵਿੱਚ ਉਹ ਸਰਕਾਰ ਬਣਾਉਣ ਲਈ ਕਾਮਯਾਬ ਹੋਊਗਾ।
ਅੱਛਾ, ਗੱਲ ਕਰੀਏ ਵੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਕੰਮਾਂ ਤੇ ਵੋਟ ਮੰਗੀ ਗਈ ਤੇ ਲੋਕਾਂ ਨੇ ਤਿੰਨ ਸੀਟਾਂ ਦਾ ਲਗਭਗ ਫਤਵਾ ਦੇ ਕੇ ਸਰਕਾਰ ਇੱਥੋਂ ਲੋਕ ਸਭਾ ਦੇ ਵਿੱਚ ਮੈਂਬਰ ਭੇਜਣ ਦਾ ਫੈਸਲਾ ਕੀਤਾ, ਕਿਉਂਕਿ ਹਜੇ ਬਾਕੀ ਪ੍ਰੋਪਰ ਆ ਜਿਹੜਾ ਉਹ ਰਿਜ਼ਲਟ ਆਉਣੇ ਬਾਕੀ ਨੇਗੇ।
ਹੂੰ ਬਿਲਕੁਲ ਹੂੰ
ਜੇ ਆਪਾਂ ਦਿੱਲੀ ਦੀ ਗੱਲ ਕਰੀਏ, ਦਿੱਲੀ ਤੋਂ ਸੱਤ ਦੀਆਂ ਸੱਤ ਸੀਟਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਹਾਰ ਚੁੱਕੀ ਆ।
ਹੂੰ
ਕੀ ਦਿੱਲੀ ਫੈਕਟਰ ਕਹਿ ਕੇ ਅਸੀਂ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਏ ਸੀਗੇ, ਜਿਹੜਾ ਦਿੱਲੀ ਫੈਕਟਰ ਹੈਗਾ ਕੀ ਉੱਥੇ ਚੱਲਿਆ ਨਹੀਂ ਗਿਆ ਵੀ ਉਹ ਸੱਤ ਦੀਆਂ ਸੱਤ ਸੀਟਾਂ ਹਾਰ ਗਏ?
ਦਿੱਲੀ ਦੇਖੋ, ਦਿੱਲੀ ਦੇ ਦਿੱਲੀ ਫੈਕਟਰ ਅਲੱਗ ਆ ਜੀ, ਪੰਜਾਬ ਦੇ ਵਿੱਚ ਫੈਕਟਰ ਅਲੱਗ ਆ।
ਹੂੰ
ਆਪਣੇ ਪੰਜਾਬ ਦੇ ਲੋਕ ਨੇ ਜਿਹੜੇ ਹੈ ਨਾ, ਇੱਥੇ ਦੇ ਲੋਕਾਂ ਦੀ ਸੋਚ ਸਮਝ ਦੇ ਵਿੱਚ ਬੜਾ ਫਰਕ ਆ।
ਹੂੰ
ਅਤੇ ਦਿੱਲੀ ਦੇ ਲੋਕ ਪਹਿਲਾਂ ਵੀ ਨੇ, ਪਹਿਲਾਂ ਜੇ ਮੈਂ ਆਖਾਂ ਵੀ ਪਹਿਲਾਂ ਚਾਰ ਚਾ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਚੌ ਚਾਰ ਸੀਟਾਂ ਸੀ ਜਿਹੜੀਆਂ, ਉਦੋਂ ਪੂਰੇ ਇੰਡੀਆ ਦੇ ਵਿੱਚੋਂ ਜੇ ਚਾਰ ਸੀਟਾਂ ਆਈਆਂ ਸੀ ਤਾਂ ਸਿਰਫ ਪੰਜਾਬ ਦੇ ਵਿੱਚੋਂ ਆਈਆਂ ਸੀਗੀਆਂ,
ਨਹੀਂ ਆਪਾਂ ਕਰ ਹੂੰ ਜਿਹੜੀ ਆਮ ਆਦਮੀ ਪਾਰਟੀ ਦੇ ਪੈਰ ਲਾਉਣ ਵਾਲਾ ਪੰਜਾਬ ਆ।
ਪੰਜਾਬ ਆ।
ਹੂੰ
ਅਤੇ ਉਸ ਤੋਂ ਬਾਅਦ ਜੇ ਮੈਂ ਦੋ ਹਜ਼ਾਰ ਉੱਨੀ ਦੀ ਗੱਲ ਕਰਾਂ ਤਾਂ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਭਗਵੰਤ ਮਾਨ ਜੀ ਦੀ ਸੀਟ ਆਈ ਸੀ, ਉਸ ਵੇਲੇ ਵੀ ਦਿੱਲੀ ਦੇ ਵਿੱਚ ਕੋਈ ਸੀਟ ਨਹੀਂ ਆਈ ਸੀ, ਹੈ ਨਾ।
ਹੂੰ
ਤੇ ਉਸ ਉਸ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਜਦੋਂ ਉਹਨਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਤਾਂ ਤੁਹਾਨੂੰ ਪਤਾ ਤੇ ਬਹੁਤ ਵੱਡੀ ਬਹੁਤ ਵੱਡੀ ਲੀਡ ਦੇ ਨਾਲ ਕੇਜਰੀਵਾਲ ਜੀ ਦੀ ਸਰਕਾਰ ਬਣੀ ਆ, ਕਿਉਂਕਿ ਲੋਕਾਂ ਨੇ ਉੱਥੇ ਆਪਣੇ ਵਿਧਾਨ ਸਭਾ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਦੇਖਣਾ ਪਸੰਦ ਕਰਦੇ ਨੇ।
ਹੂੰ ਹੂੰ
ਹੋ ਸਕਦਾ ਵੀ ਉਹ ਲੋਕ ਸਭਾ ਦੇ ਵਿੱਚ ਦੇਖਣਾ ਉਹ ਨਹੀਂ ਪਸੰਦ ਕਰਦੇ ਹੋ ਸਕਦਾ।
ਆਪਾਂ ਕਿਤੇ ਨਾ ਕਿਤੇ ਕਹਿ ਲਈਏ ਵੀ ਮੋਦੀ ਇਫੈਕਟ ਆ ਜਿਹੜਾ ਦਿੱਲੀ ਵਿੱਚ ਚੱਲਿਆ ਹੈਗਾ।
ਜਿੱਦਾਂ ਤੱਕ ਹਾਂ ਹਾਂ ਆਪਾਂ ਅਸੀਂ ਇਸ ਗੱਲ ਨੂੰ ਅਸੀਂ ਕਬੂਲ ਕਰਦੇ ਹਾਂ ਵੀ ਮੋਦੀ ਇਫੈਕਟ ਆ ਜਿਹੜਾ ਦਿੱਲੀ ਦੇ ਵਿੱਚ ਉਹ ਚੱਲਿਆ ਸੀ।
ਹੂੰ ਅੱਛਾ, ਗੱਲ ਆਪਾਂ ਆਪਾਂ ਗੱਲ ਕਰਦੇ ਆਪਣੇ ਹਲਕੇ ਦੀ। ਆਪਣੇ ਹਲਕੇ ਦੇ ਵਿੱਚੋਂ ਸੰਗਰੂਰ ਹਲਕਾ ਜਿਹੜਾ, ਸੰਗਰੂਰ ਹਲਕੇ ਤੋਂ ਕਿਆਸਰਾਈਆਂ ਲਾਈਆਂ ਜਾਂਦੀਆਂ ਸੀ, ਐਗਜ਼ਿਟ ਪੋਲ ਦੀਆਂ ਹੈਗੀਆਂ ਸੀਗੀਆਂ, ਉਹਨਾਂ ਨੇ ਕਾਫੀ ਜਿਹੜੇ ਉਤਰਾਅ ਚੜ੍ਹਾਅ ਦੱਸੇ ਗਏ ਸੀ, ਜਿਵੇਂ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਇੱਕ ਨੰਬਰ 'ਤੇ ਦੱਸਿਆ ਜਾ ਰਿਹਾ ਸੀਗਾ ਅਤੇ ਕਾਂਗਰਸ ਦੇ ਕੈਂਡੀਡੇਟ ਨੂੰ ਦੋ ਨੰਬਰ 'ਤੇ ਦੱਸਿਆ ਸੀ ਅਤੇ ਮੀਤ ਹਜ਼ਾਰ ਨੂੰ ਤਿੰਨ ਨੰਬਰ 'ਤੇ ਦੱਸਿਆ ਗਿਆ ਜਾ ਰਿਹਾ ਸੀ।
ਹੂੰ ਹੂੰ
ਅਤੇ ਥੋੜ੍ਹੇ ਦਿਨਾਂ ਬਾਅਦ ਜਿਹੜਾ ਫੈਸਲਾ ਉਹ ਉਲਟ ਹੁੰਦਾ ਨਜ਼ਰ ਆਇਆ। ਉਹਦੇ 'ਚ ਕੀ ਸੀਗਾ ਵੀ ਮੀਤ ਹਜ਼ਾਰ ਨੂੰ ਇੱਕ ਨੰਬਰ 'ਤੇ ਦੱਸਿਆ ਗਿਆ, ਆਪਣੇ ਸਿਮਰਨਜੀਤ ਸਿੰਘ ਮਾਨ ਨੂੰ ਦੋ ਨੰਬਰ 'ਤੇ ਦੱਸਿਆ ਗਿਆ, ਤਿੰਨ ਨੰਬਰ 'ਤੇ ਫਿਰ ਉਹਨੂੰ ਕਾਂਗਰਸ ਨੂੰ ਦੱਸਿਆ ਗਿਆ।
ਹਾਂ, ਬਿਲਕੁਲ।
ਐਸੇ ਤਰ੍ਹਾਂ ਕਿ ਜਿਹੜੀ ਬਦਲਦੇ ਗਏ ਸਮੀਕਰਨ ਬਦਲਦੇ ਗਏ ਵੀ ਇਹ ਇਹ ਕਿੰਨਾ ਕੁ ਜ਼ਿਆਦਾ ਪਿੰਡਾਂ ਦੇ ਵਿੱਚੋਂ ਤੁਹਾਨੂੰ ਰੁਝਾਨ ਕਿਵੇਂ ਰਿਹਾ ਅਤੇ ਸ਼ਹਿਰਾਂ ਦੇ ਵਿੱਚੋਂ ਰੁਝਾਨ ਕਿਵੇਂ ਰਿਹਾ?
ਮੈਂ ਮੈਂ ਨਾ ਜੇ ਇਹਦੇ ਨਾਲ ਨਾਲ ਸੰਗਰੂਰ ਦੇ ਨਾਲ ਨਾਲ ਮੈਂ ਬਲਵਿੰਦਰ ਜੀ, ਜੇ ਮੈਂ ਪੂਰੇ ਪੰਜਾਬ ਦੀ ਗੱਲ ਕਰਾਂ ਤੇ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਹੁਣ ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚ ਬੈਠੇ ਸੀਗੇ, ਖਡੂਰ ਸਾਹਿਬ ਦੀ ਸੀਟ ਸੀ ਜਿਹੜੀ, ਉਹ ਜੇਲ੍ਹ ਦੇ ਵਿੱਚ ਬੈਠਣ ਦੇ ਬਾਵਜੂਦ ਵੀ ਲੋਕਾਂ ਨੇ, ਉਹਨਾਂ ਦੇ ਮਾਂ-ਬਾਪ ਨੇ ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ, ਹਨਾ।
ਹੂੰ ਹੂੰ
ਇੱਕ ਉਹਨਾਂ ਨੇ ਧਾਰਮਿਕ ਸੀਟ ਹੋਣ ਦੇ ਬਾਵਜੂਦ ਅੰਮ੍ਰਿਤਪਾਲ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾਇਆ।
ਹੂੰ
ਉਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਜਿਵੇਂ ਦੇਖਿਆ ਬੇਅੰਤ ਸਿੰਘ ਜੀ ਦੇ ਬੇਟੇ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾਇਆ, ਹਨਾ, ਹਾਂ, ਸਰਬਜੀਤ ਸਿੰਘ ਖਾਲਸਾ ਜੀ ਨੂੰ।
ਹੂੰ ਸਰਬਜੀਤ ਸਿੰਘ ਖਾਲਸਾ ਨੂੰ, ਹਾਂਜੀ।
ਤੇ ਜੇ ਮੈਂ ਇਹ ਗੱਲ ਹੁਣ ਕਰਾਂ ਮੈਂ ਸੰਗਰੂਰ ਦੀ, ਸੰਗਰੂਰ ਦੇ ਵਿੱਚ ਜੋ ਆਪਣੇ ਆਪ ਨੂੰ ਪੰਥਕ ਲੀਡਰ ਕਹਿੰਦੇ ਨੇ, ਮੈਂ ਕਹਾਂਗਾ ਆਪਣੇ ਆਪ ਨੂੰ ਕਹਿੰਦੇ ਨੇ ਜੋ ਸਿਰਫ, ਪਰ ਮੈਂ ਨਹੀਂ ਮੰਨਦਾ ਵੀ ਉਹ ਪੰਥਕ ਲੀਡਰ ਨੇ, ਤੇ ਸਿਮਰਨਜੀਤ ਮਾਨ ਆ ਨਾ।
ਹੂੰ
ਤੇ ਕਿਉਂਕਿ ਮੈਂ ਜਦੋਂ ਉਹਨਾਂ ਦੀਆਂ ਮੈਂ ਪਹਿਲੀ ਗੱਲ ਤਾਂ ਉਹਨਾਂ ਦੀ ਇੰਨੀ ਏਜ ਹੋ ਗਈ, ਮੈਂ ਉਹਨਾਂ ਬਾਰੇ ਬੋਲਦੇ ਨਹੀਂ ਚੰਗਾ ਲੱਗਦਾ, ਕਿਉਂਕਿ ਸਾਡੇ ਬਜ਼ੁਰਗ ਨੇ, ਸਾਡੇ ਦਾਦਿਆਂ ਨਾਨਿਆਂ ਦੇ ਉਹ ਉਮਰ ਦੇ ਨੇ ਉਹ, ਹੈ ਨਾ। ਤੇ ਜਦੋਂ ਉਹ ਵੱਡੇ ਵੱਡੇ ਕਿਤੇ ਭਾਸ਼ਣਾਂ ਦੇ ਵਿੱਚ ਉਹਨਾਂ ਦੀਆਂ ਵੀਡੀਓ ਵਗੈਰਾ ਦੇਖਦੇ ਆ ਨਾ ਵੀ ਮੈਂ ਅੱਖ ਮਾਰ ਦੂੰਗਾ ਫਿਰ ਤੁਸੀਂ ਜੈਕਾਰਾ ਛੱਡ ਦਿਓ, ਹੈ ਨਾ, ਜਾਂ ਕਦੇ ਉਹ ਇਦਾਂ ਦੇ ਇਸ਼ਾਰੇ, ਮੈਂ ਚੈਨਲ ਦੇ ਉੱਤੇ ਬੈਠਾ, ਮੈਂ ਇਦਾਂ ਦੇ ਇਸ਼ਾਰੇ ਕਰਦਾ ਵੀ ਨਹੀਂ ਚੰਗਾ ਲੱਗਦਾ ਵੀ ਜਿੱਦਾਂ ਦੇ ਉਹ ਇਸ਼ਾਰੇ ਵੀ ਉਹ ਵੱਡੇ ਵੱਡੇ ਭਾਸ਼ਣਾਂ ਦੇ ਵਿੱਚ, ਵੱਡੀਆਂ ਵੱਡੀਆਂ ਰੈਲੀਆਂ ਦੇ ਵਿੱਚ ਉਹ ਕਰਦੇ ਨੇ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੈਂ ਇੱਦਾਂ ਇੱਦਾਂ ਕਰ ਦਾਂਗਾ, ਹਨਾ, ਵੀ ਮੈਂ ਉਹਨੂੰ ਆਹ ਵੀ ਵੀ ਮੈਂ ਉਹਨੂੰ ਆਹ ਦਿਖਾਉਣਾ, ਹਨਾ।
ਹੂੰ ਹੂੰ
ਦੇਖੀ ਹੋਗਾ ਤੁਸੀਂ ਵੀਡੀਓ ਸਾਰਾ ਕੁਝ, ਹੈ ਨਾ, ਹਨਾ, ਵੀ ਇਹ ਵੀ ਇਹ ਕੋਈ ਪੰਥਕ ਲੀਡਰ ਦੀ ਕੋਈ ਦਿੱਖ ਹੈ ਕੋਈ ਸਾਡੇ ਵੀ ਸਾਡੇ ਜਿਹੜੀ ਨੌਜਵਾਨੀ ਪੀੜ੍ਹੀ ਆ ਵੀ ਵੀ ਉਹ ਵੀ ਉਹ ਇਦਾਂ ਦਾ ਪੰਥਕ ਲੀਡਰ, ਇੱਦਾਂ ਇੱਦਾਂ ਵੀ ਵੀ ਇਦਾਂ ਦੇ ਲੋਕਾਂ ਨੂੰ ਪੰਥਕ ਲੀਡਰ ਮੰਨੇਗੀ ਉਹ, ਹਨਾ।
ਹੂੰ ਬਿਲਕੁਲ ਬਿਲਕੁਲ। ਆਪਾਂ ਬਿਲਕੁਲ ਬਿਲਕੁਲ।
ਤੇ ਉਹ ਜਦੋਂ ਦੇਖੋ ਮੁੱਛ ਚਾੜਨ ਲੱਗ ਜਾਣੀ ਜਾਣੀਆਂ ਏ ਬਿਨਾਂ ਗੱਲ ਤੋਂ ਨਾ ਨਾ ਕਿੱਥੇ। ਮੈਂ ਚਾਹੁੰਦਾ ਵੀ ਗੁਰੂ ਸਾਹਿਬ ਨੇ ਜਦੋਂ ਵੀ ਆਖਿਆ ਵੀ ਨਿਮਰਤਾ ਨਾਲ ਨੀਵੇਂ ਹੋ ਕੇ, ਹਨਾ, ਜੋ ਵੀ ਪਰਮਾਤਮਾ ਦਾ ਨਾਮ ਲੈਂਦਾ ਵੀ ਉਹ ਵੀ ਉਹਦੇ ਅੰਦਰ ਕਦੇ ਹੰਕਾਰ ਨਹੀਂ ਪੈਦਾ ਹੁੰਦਾ, ਵੀ ਉਹਦੇ ਉਹ ਵੀ ਉਹਦੇ ਅੰਦਰ ਹਮੇਸ਼ਾ ਨਿਮਰਤਾ ਹੁੰਦੀ ਆ, ਹਨਾ।
ਹੂੰ ਬਿਲਕੁਲ।
ਪਰ ਮੈਂ ਸਿਮਰਜੀਤ ਮਾਨ ਜੀ ਨੂੰ ਮੈਂ ਦੇਖਦਾ ਜਦੋਂ ਵੀ ਵੀ ਇਹਨਾਂ ਦੇ ਅੰਦਰ ਮੈਂ ਤਾਂ ਇੱਕ ਮੈਂ ਹੰਕਾਰੀ ਪੁਰਸ਼ ਦੇ ਪੁਰਸ਼ ਵਾਂਗ ਦੇਖਦਾ ਮੈਂ ਇਹਨਾਂ ਨੂੰ, ਵੀ ਮੁੱਛਾਂ ਨੂੰ ਵੱਟ ਦੇਣ ਲੱਗ ਜਾਣਗੇ ਉਹਨਾਂ, ਕਦੇ ਕੁਛ ਕਦੇ ਕੁਛ।
ਹੂੰ
ਪਰ ਮੈਨੂੰ ਨਹੀਂ ਇਹ ਗੱਲਾਂ ਵਧੀਆ ਲੱਗਦੀਆਂ। ਅਸੀਂ ਖੁਦ ਸਿੱਖਾਂ ਦੇ ਮੁੰਡੇ ਆ, ਅਸੀਂ ਅਸੀਂ ਖੁਦ ਅਸੀਂ ਸਿੱਖੀ ਨੂੰ ਪਿਆਰ ਕਰਦੇ ਹਾਂ, ਅਸੀਂ ਧਰਮ ਨੂੰ ਪਿਆਰ ਕਰਦੇ ਹਾਂ ਆਪਣੇ ਨੂੰ ਪਹਿਲਾਂ, ਹਨਾ। ਪਰ ਜਿਹੜੀਆਂ ਗੱਲਾਂ ਸੱਚਾਈ ਨੇ ਉਹ ਸੱਚਾਈ ਨੇ, ਉਹਨੂੰ ਉਹਨਾਂ ਤੋਂ ਤੋਂ ਨਹੀਂ ਬਦਲ ਸਕਦੇ ਅਸੀਂ।
ਹਾਂ ਹਾਂ ਬਿਲਕੁਲ ਜੀ, ਬਿਲਕੁਲ। ਅੱਛਾ, ਆਪਾਂ ਗੱਲ ਕਰੀਏ ਬਠਿੰਡਾ ਸੀਟ ਦੀ।
ਹੂੰ
ਜਿਸ ਤਰ੍ਹਾਂ ਬਠਿੰਡਾ ਸੀਟ ਤੋਂ ਆਪਾਂ ਕਹਿ ਲਈਏ ਵੀ ਖੁੱਡੀਆਂ ਸਾਹਿਬ ਬਹੁਤ ਅੱਗੇ ਸੀਗੇ, ਪੂਰੀ ਉਮੀਦ ਸੀਗੀ ਵੀ ਉਹਨਾਂ ਦੀ ਜਿਹੜੀ ਚੋਣ ਹੈਗੀ, ਉਹ ਉਮੀਦਵਾਰ ਉੱਥੋਂ ਸੀਗੇ ਖੁੱਡੀਆਂ ਸਾਹਿਬ ਆਪਣੇ ਬਠਿੰਡੇ ਤੋਂ, ਉਹਨਾਂ ਨੂੰ ਵੀ ਹਰਸਿਮਰਤ ਕੌਰ ਬਾਦਲ ਦੇ ਹੱਥੋਂ ਮੂੰਹ ਦੀ ਖਾਣੀ ਪਈ।
ਹੂੰ ਹੂੰ
ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਦੇ, ਉਹ ਕਰਮਜੀਤ ਅਨਮੋਲ ਵੀ ਉੱਥੋਂ ਹਾਰੇ। ਤੇ ਤੁਹਾਨੂੰ ਕਿਵੇਂ ਲੱਗ ਰਿਹਾ ਸੀਗਾ ਵੀ ਕੀ ਜਿਵੇਂ ਕਰਮਜੀਤ ਅਨਮੋਲ ਹੋ ਗਿਆ, ਇਹ ਖੁੱਡੀਆਂ ਹੋ ਗਏ, ਵੀ ਕੀ ਇਹਨਾਂ ਨੂੰ ਇਲੈਕਸ਼ਨ ਦੇ ਦੇਰ ਨਾਲ ਲੜਾਉਣ ਦਾ ਕਾਰਨ ਹੋਇਆ ਜਾਂ ਇਹਨਾਂ ਦੀ ਚੋਣ ਕੰਪੇਨ ਸਹੀ ਨਹੀਂ ਸੀ ਹੋਈਗੀ ਜਾਂ ਕੋਈ ਹੋਰ ਕਾਰਨ ਸੀਗਾ ਇਹਨਾਂ ਦਾ ਹਾਰਨ ਦਾ?
ਦੇਖੋ ਜੀ, ਜੇ ਮੈਂ ਗੱਲ ਕਰਾਂ ਅਕਾਲੀ ਦਲ ਦੀ, ਬਠਿੰਡੇ ਦੇ ਉੱਤੋਂ ਹਰਸਿਮਰਤ ਕੌਰ ਜਿੱਤੇ ਨੇ ਅਤੇ ਪੂਰੇ ਦਾ ਪੂਰੇ ਅਕਾਲੀ ਦਲ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀਗਾ ਸਾਰੀ ਅਕਾਲੀ ਦਲ ਦਾ ਵੀ ਅਸੀਂ ਬਠਿੰਡੇ ਦੇ ਵਿੱਚ ਇੱਕੋ ਇੱਕ ਆਪਣੀ ਜਿਹੜੀ ਸੀਟ ਆ ਅਸੀਂ ਇਹਨੂੰ ਬਚਾ ਕੇ ਸਿਰਫ ਆਪਦਾ ਜਿਹੜਾ ਪਾਰਟੀ ਦਾ ਜਿਹੜਾ ਸਾਡਾ ਹੈਗਾ ਕੱਦ ਅਸੀਂ ਅਸੀਂ ਆਪਣਾ ਆਪਦਾ ਕੱਦ ਬਚਾ ਲਈਏ ਅਸੀਂ।
ਹੂੰ ਹੂੰ ਕੱਦ ਹੈਗਾ। ਹੂੰ
ਉਹਦੇ ਕਰਕੇ ਜਿੰਨੇ ਵੀ, ਕਿਉਂਕਿ ਇਸ ਵਾਰ ਸੁਖਬੀਰ ਬਾਦਲ ਜੀ ਨੇ ਖੁਦ ਵੀ ਨਹੀਂ ਚੋਣ ਲੜੀ, ਪਿਛਲੀ ਵਾਰ ਤਾਂ ਉਹਨਾਂ ਨੇ ਖੁਦ ਚੋਣਾਂ ਖੁਦ ਵੀ ਚੋਣ ਲੜੀ ਸੀ, ਹੋਰ ਵੀ ਲੀਡਰਾਂ ਨੂੰ ਚੋਣਾਂ ਲੜਾਈਆਂ ਨੇ ਵੱਡੇ ਵੱਡੇ ਲੀਡਰਾਂ ਨੂੰ, ਅਤੇ ਇਸ ਵਾਰ ਉਹਨਾਂ ਨੇ ਖੁਦ ਚੋਣ ਨਾਲ ਲੜ ਕੇ ਉਹਨਾਂ ਨੇ ਬਠਿੰਡੇ ਦੇ ਉੱਤੇ ਪੂਰਾ ਫੋਕਸ ਰੱਖਿਆ ਉਹਨਾਂ ਨੇ, ਹੈ ਨਾ, ਅਤੇ ਅਤੇ ਸਾਰੀ ਕਮਾਂਡ ਆਪ ਸੰਭਾਲੀ ਆ।
ਹੂੰ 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 ਸਾਰੀ ਕਮਾਂਡ ਆਪ ਸੰਭਾਲੀ
ਅਤੇ ਉੱਥੇ ਪਤਾ ਚੱਲਿਆ ਵੀ ਉੱਥੇ ਪਹਿਲਾਂ ਚੁੰਨੀਆਂ ਵਟਾਈਆਂ ਗਈਆਂ ਨੇ, ਐਤਕੀ ਸੂਟ ਸਾਟ ਵੀ ਵੰਡੇ ਗਏ ਨੇ ਅਤੇ ਹੋਰ ਵੀ ਲੋਕਾਂ ਨੂੰ ਬੜੇ ਲਾਲਚ ਦਿੱਤੇ ਗਏ ਨੇ, ਹੈ ਨਾ। ਅਤੇ ਉਹਨਾਂ ਗੱਲਾਂ ਕਰਕੇ ਅਸੀਂ ਮੰਨਦੇ ਹਾਂ ਵੀ ਕੁਛ ਵੀ ਜਿਹੜਾ ਅਕਾਲੀ ਦਲ ਨੂੰ ਪੂਰੇ ਪੰਜਾਬ ਦੇ ਵਿੱਚ ਇੱਕ ਸੀਟ ਆਈ ਆ ਸਿਰਫ, ਕਿੱਥੇ ਸੌ ਸਾਲ ਪੁਰਾਣੀ ਪਾਰਟੀ, ਹੈ ਨਾ, ਸੌ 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 ਸਾਲ ਪੁਰਾਣੀ ਪਾਰਟੀ ਨੂੰ ਇੱਕ ਸੀਟ ਆਉਣੀ, ਅਸੀਂ ਤਾਂ ਮੰਨਦੇ ਵੀ ਬਹੁਤ ਮੰਦਭਾਗੀ ਵਾਲੀ ਗੱਲ ਹੈ ਇਹ।
ਹੂੰ ਹੂੰ ਬਿਲਕੁਲ।
ਵੀ ਇਹ ਵੀ ਵੀ ਇਹ ਸੁਖਬੀਰ ਬਾਦਲ ਜੀ ਨੂੰ ਵੀ ਅਸਤੀਫਾ ਦੇ ਕੇ ਆਰਾਮ ਨਾਲ ਹੁਣ ਘਰ ਬੈਠ ਜਾਣਾ ਚਾਹੀਦਾ।
ਅੱਛਾ, ਇੱਕ ਗੱਲ ਹੋਰ ਹੈ ਵੀ ਜਿਸ ਤਰ੍ਹਾਂ ਬਠਿੰਡਾ ਸੀਟ ਦੇ ਉੱਤੇ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੋਰ ਵੀ ਨੌਜਵਾਨ ਲੀਡਰ ਖੜ੍ਹੇ ਸੀਗੇ, ਜਿਵੇਂ ਆਪਣਾ ਲੱਖਾ ਸਿਧਾਣਾ ਹੋ ਗਿਆ, ਠੀਕ ਹੈ, ਇਸ ਤਰ੍ਹਾਂ ਦੇ ਉਹਨਾਂ ਦਾ ਪ੍ਰਚਾਰ ਵੀ ਕਾਫੀ ਧੂੰਆਂਧਾਰ ਪ੍ਰਚਾਰ ਰਿਹਾ ਹੈਗਾ, ਲੋਕਾਂ ਦੀ ਨੌਜਵਾਨ ਉਹਦੇ ਨਾਲ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਰਹੇ ਨੇ।
ਇਹ ਤਾਂ ਮੈਂ ਬਲਵਿੰਦਰ ਜੀ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਨਾ, ਅਤੇ ਚਾਹੇ ਖਹਿਰਾ ਹੋਇਆ, ਚਾਹੇ ਭਾਨਾ ਸਿੱਧੂ ਹੋਇਆ, ਚਾਹੇ ਸਿਮਰਜੀਤ ਮਾਨ ਜੀ ਹੋਏ, ਇਹ ਜਿਹੜੇ ਜ਼ਿਆਦੇ ਇਹ ਡੌਲੇ ਜਿਹੇ ਦਿਖ ਦਿਖਾਉਂਦੇ ਸੀ ਨਾ ਆਪਦੇ ਆਪ ਨੂੰ, ਅਤੇ ਲੋਕਾਂ ਨੇ ਸਿਰਫ ਇਹ ਡੌਲੇ ਦਿਖਾਉਣ ਜੋਗੇ ਰਹਿ ਗਏ।
ਹੂੰ ਹੂੰ ਹੂੰ
ਅਤੇ ਜਿਹੜੇ ਮੁੱਛਾਂ ਨੂੰ ਵੱਟਾਂ ਚਾੜ੍ਹਦੇ ਸੀ, ਇਹ ਸਿਰਫ ਇਹ ਗੱਲਾਂ ਕਰਨ ਜੋਗੇ ਰਹਿ ਗਏ ਇੱਥੇ। ਅਤੇ ਲੋਕਾਂ ਨੇ ਜੋ ਜੋ ਲੋਕਾਂ ਨੂੰ ਚੰਗਾ ਲੱਗਿਆ, ਜੋ ਲੋਕਾਂ ਨੂੰ ਲੱਗਿਆ ਵੀ ਸਾਡੀ ਆਹ ਲੀਡਰ ਆਵਾਜ਼ ਚੱਕ ਸਕਦਾ, ਹੈ ਨਾ, ਆਹ ਨੌਜਵਾਨ ਸਾਡੀ ਆਵਾਜ਼ ਚੱਕ ਚੱਕ ਸਕਦਾ, ਅਤੇ ਲੋਕਾਂ ਨੇ ਉਹਨੂੰ ਫਤਵਾ ਦਿੱਤਾ।
ਹੂੰ
ਅਤੇ ਗੱਲ ਕਰਾਂ ਜੇ ਮੈਂ ਖਹਿਰੇ ਦੀ, ਤਾਂ ਸਾਡੇ ਸੰਗਰੂਰ ਵਾਲੇ ਤਾਂ ਪਹਿਲੇ ਦਿਨ ਤੋਂ ਹੀ ਖਹਿਰੇ ਤੋਂ ਖਹਿੜਾ ਛਡਾਉਣਾ ਚਾਹੁ ਚਾਹੁੰਦੇ ਸੀਗੇ।
ਅੱਛਾ।
ਅਤੇ ਇੱਕ ਗੱਲ ਮੈਂ ਹੋਰ ਵੀ ਗੱਲ ਮੈਂ ਕਰਨੀ ਚਾਹੁੰਦਾ ਵੀ ਜੇ ਖਹਿਰਾ ਕਦੇ ਜਿੱਤ ਵੀ ਜਾਂਦਾ, ਹੈ ਨਾ, ਤਾਂ ਕਦੇ ਕਦੇ ਮਾਨ ਸਾਹਿਬ ਨਾਲ ਅਸੀਂ ਗੱਲਾਂ ਕਰਦੇ ਹੱਸਦੇ ਹੁੰਦੇ ਹਾਂ ਵੀ ਤਾਂ ਜਿਹੜਾ ਵਿਧਾਨ ਸਭਾ ਦੇ ਵਿੱਚ ਹੁਣ ਖਹਿਰੇ ਨੂੰ ਟਿੱਚਣਾ ਟੁੱਚਣਾ ਕਰਕੇ ਉੱਥੇ ਹਾਸੀ ਮਖੌਲ ਦਾ ਜਿਹੜਾ ਕਦੇ ਕਦੇ ਉਹ ਮਨੋਰੰਜਨ ਹੋਇਆ ਰਹਿੰਦਾ ਵਿਧਾਨ ਸਭਾ ਦੇ ਵਿੱਚ ਖਹਿਰੇ ਨੂੰ ਟਿੱਚਣਾ ਟੁੱਚਣਾ ਕਰਕੇ, ਵੀ ਜੇ ਖਹਿਰਾ ਕਦੇ ਜਿੱਤ ਜਾ ਕੇ ਜਿੱਤੇ ਜਿੱਤ ਕੇ ਲੋਕ ਸਭਾ 'ਚ ਚਲਾ ਜਾਂਦਾ ਤਾਂ ਉੱਥੇ ਫਿਰ ਚਿੱਤ ਲਵਾਉਣ ਵਾਲਾ ਕੋਈ ਨਹੀਂ ਸੀ ਰਹਿਣਾ ਵਿਧਾਨ ਸਭਾ ਦੇ ਵਿੱਚ, ਹੈ ਨਾ।
ਹੂੰ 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 ਤਾਂ ਹੀ ਨਹੀਂ ਜਿੱਤਣਾ।
ਵੀ ਤਵੇ ਤਾਂ ਉਹਨੂੰ ਜਿੱਤਣ ਨਹੀਂ ਦਿੱਤਾ, ਤਾਂ ਹੀ ਉਹਨੂੰ ਮੋੜ ਕੇ ਉੱਥੇ ਹੀ ਰੱਖਿਆ ਵਿਧਾਨ ਸਭਾ ਦੇ ਵਿੱਚ ਵੀ ਤੈਨੂੰ ਤਾਂ ਅਜੇ ਤੈਨੂੰ ਤਿੰਨ ਸਾਲ ਹਜੇ ਹੋਰ ਟਿੱਚਣਾ ਕਰਦੇ ਰਹਿਣਾ ਸੀ।
ਹੂੰ ਹੂੰ
ਕਿਉਂਕਿ ਖਹਿਰੇ ਦੇ ਵਿਚਾਰੇ ਦੇ ਕਰਮਾਂ ਦੇ ਵਿੱਚ ਇੱਕ ਮੈਂ ਕਹਿੰਦਾ ਵੀ ਛਿੱਤਰ ਖਾਣੇ ਜਾਂ ਟਿੱਚਰਾਂ ਹੀ ਉਹਦੇ ਕਰਮਾਂ ਦੇ ਵਿੱਚ ਨੇ, ਹੈ ਨਾ।
ਕਰ
ਕਿਉਂਕਿ ਜਦੋਂ ਵੀ ਉਹ ਬੈਠਦਾ ਵਿਰੋਧੀ ਧਿਰ ਦੀ ਸੀਟ 'ਤੇ ਹੀ ਬੈਠਦਾ।
ਹੂੰ
ਪਹਿਲਾਂ ਸਾਡੇ ਆਮ ਆਦਮੀ ਪਾਰਟੀ ਵੱਲ ਸੀਗਾ, ਹੈ ਨਾ, ਉਦੋਂ ਵੀ ਉਹ ਵਿਰੋਧੀ ਸੀਟ 'ਚ ਬੈਠਦਾ। ਜਦੋਂ ਅਸੀਂ ਸੱਤਾ 'ਚ ਆ ਗਏ ਫਿਰ ਉਹ ਕਾਂਗਰਸ ਨਾਲ ਜਾ ਰਲਿਆ, ਹੁਣ ਫਿਰ ਜਾ ਕੇ ਵਿਰੋਧੀ ਸੀਟ 'ਤੇ ਬੈਠਾ ਉਹ।
ਆਪਾਂ ਮੰਨ ਲਈਏ ਵੀ ਉਹ ਵੀ ਜਿਹੜੀ ਸੱਤਾਧਾਰੀ ਪਾਰਟੀ ਉਹ ਉਧਰ ਨੂੰ ਉਹ ਜਦੋਂ ਨੂੰ ਆਉਂਦਾ ਉਧਰ ਨੂੰ ਬਦਲ ਜਾਂਦੀ ਹੈ।
ਉਹ ਉਦੋਂ ਬਦਲ ਜਾਂਦੀਆਂ ਨੇ ਉਹ, ਤਾਂ ਕਰਕੇ ਹੈ ਨਾ ਵੀ ਉਹ ਵਿਰੋਧੀ ਵਿਰੋਧੀ ਧਿਰ 'ਚ ਹੀ ਰਹਿੰਦਾ ਹਮੇਸ਼ਾ।
ਹੂੰ ਅੱਛਾ, ਆਪਾਂ ਜਾਂਦੇ ਜਾਂਦੇ ਤੁਸੀਂ ਹਲਕਾ ਸੰਗਰੂਰ ਦੇ ਜਾਂ ਪੰਜਾਬ ਵਾਸੀਆਂ ਨੂੰ ਅੱਜ ਦੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਰਿਜ਼ਲਟ ਆਏ ਨੇ ਉਹਨਾਂ ਬਾਰੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਆਮ ਪਬਲਿਕ ਨੂੰ?
ਹਾਂ, ਤੇ ਮੈਂ ਆਮ ਪਬਲਿਕ ਨੂੰ ਕਹਿਣਾ ਚਾਹੁੰਦਾ ਵੀ ਚਲੋ ਤੁਸੀਂ ਉਮੀਦ ਤਾਂ ਸੀ ਸਾਨੂੰ ਆਮ ਆਦਮੀ ਪਾਰਟੀ ਨੂੰ, ਜੋ ਭਗਵੰਤ ਮਾਨ ਜੀ ਨੇ ਵੀ ਖੇਤਾਂ ਦੇ ਵਿੱਚ ਨਹਿਰੀ ਪਾਣੀ ਲੈ ਕੇ ਆਏ ਨੇ ਤੇ ਬਿਜਲੀ ਦੇ ਬਿੱਲ ਮਾਫ ਕੀਤੇ ਨੇ ਤੇ ਹੋਰ ਵੀ ਬਹੁਤ ਜ਼ਿਆਦਾ ਨੇ ਜਿਹੜੀਆਂ ਸਹੂਲਤਾਂ ਦਿੱਤੀਆਂ ਸੀਗੀਆਂ, ਵੀ ਪੰਜਾਬ ਦੇ ਲੋਕ ਬਹੁਤ ਵੱਡਾ ਫਤਵਾ ਦੇਣਗੇ। ਪਰ ਜੋ ਵੀ ਚਲੋ ਫਤਵਾ ਮਿਲਿਆ ਤਿੰਨ ਸੀਟਾਂ ਦਾ, ਚਾਰ ਸੀਟਾਂ ਦਾ, ਪਰ ਉਹ ਅਸੀਂ ਆਪਦੇ ਮੱਥੇ ਕਬੂਲ ਕਰਦੇ ਹਾਂ ਤੇ ਉਸੇ ਚੀਜ਼ ਨੂੰ ਲੈ ਕੇ ਅਸੀਂ ਸਾਰੇ ਵੋਟਰਾਂ ਦਾ ਧੰਨਵਾਦ ਕਰਦੇ ਹਾਂ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੁੱਖ ਸ਼ਾਂਤੀ ਦੇ ਨਾਲ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਹੈ ਨਾ ਵੋਟਾਂ ਪਾਈਆਂ ਤੇ ਵੋਟਾਂ ਦੀ ਗਿਣਤੀ ਹੋਈ ਤੇ ਸੁੱਖ ਸ਼ਾਂਤੀ ਬਣਾਈ ਰੱਖੀ। ਤੇ ਮੈਂ ਅੱਗੇ ਤੋਂ ਵੀ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੱਧ ਵੱਧ ਤੋਂ ਵੱਧ ਪੜ੍ਹੇ ਲਿਖੇ ਜਿਹੜੇ ਨੌਜਵਾਨ ਨੇ ਹੈ ਨਾ, ਵੀ ਉਹ ਰਾਜਨੀਤੀ ਦੇ ਵਿੱਚ ਆਓ ਤਾਂ ਕਿ ਤੁਹਾਨੂੰ ਪਤਾ ਲੱਗੇ ਹੈ ਨਾ ਵੀ ਕੀ ਚੰਗਿਆਈ ਤੇ ਕੀ ਬੁਰਾਈ ਆ। ਵੀ ਰਾਜਨੀਤੀ ਇੱਕ ਵਧੀਆ ਧਿਰ ਇਹ, ਜੇ ਤੁਸੀਂ ਅੱਗੇ ਆਵੋਗੇ ਤਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਜਾਂ ਫਸਲਾਂ ਕਹਿ ਸਕਦਾ ਮੈਂ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਆਪਾਂ ਬਚਾ ਸਕਾਂਗੇ। ਜੇ ਚੰਗੇ ਲੋਕ ਅੱਗੇ ਆਉਣਗੇ ਤਾਂ ਹੀ ਆਪਾਂ ਆਪਣੀਆਂ ਨਸਲਾਂ ਬਚਾ ਸਕਦੇ ਹਾਂ, ਨਹੀਂ ਤਾਂ ਫਿਰ ਹੁਣ ਤੱਕ ਜਿੱਦਾਂ ਆਪਾਂ ਪੁਰਾਣੀਆਂ ਪਾਰਟੀਆਂ ਦੇ ਪਿੱਛੇ ਲੱਗ ਕੇ ਆਪਾਂ ਹੁਣ ਤੱਕ ਆਪਣੇ ਆਪ ਨੂੰ ਬਰਬਾਦ ਕੀਤਾ ਜਾਂ ਪੰਜਾਬ ਨੂੰ ਨਸ਼ੇ ਨੇ ਬਰਬਾਦ ਕੀਤਾ, ਉਸੇ ਤਰ੍ਹਾਂ ਆਪਾਂ ਬਰਬਾਦ ਹੁੰਦੇ ਰਹਾਂਗੇ ਆਪਾਂ। ਬਹੁਤ ਧੰਨਵਾਦ ਸਾਥੀਓ।